ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਸਕਿਨ ਬਾਰੇ ਗੱਲ ਕਰਾਂਗੇ। ਜਿਵੇਂ ਹੁਣ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ ਨਾ, ਖੁਸ਼ਕ ਖੁਸ਼ਕ ਜਿਹੀ ਹਵਾ ਚੱਲਦੀ ਹੈ ਤੇ ਜਿਹੜੀ ਆਪਣੀ ਸਕਿਨ ਆ ਨਾ, ਉਹ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਆ। ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਸਰਦੀਆਂ ਦੇ ਦਿਨਾਂ ਵਿੱਚ ਨਾ ਆਪਣੀ ਸਕਿਨ ਦਾ ਨਾ ਆਪਾਂ ਨੂੰ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਜਦੋਂ ਖੁਸ਼ਕ ਜਿਹੀ ਹਵਾ ਚੱਲਦੀ ਨਾ, ਆਪਣੀ ਨਾ ਜਿਹੜੀ ਸਕਿਨ ਹੁੰਦੀ ਹੈ ਨਾ, ਉਹ ਫਟਣੀ ਸ਼ੁਰੂ ਹੋ ਜਾਂਦੀ ਹੈ ਤੇ ਹੱਥ ਪੈਰ ਵੀ ਆਪਣੇ ਜਿਵੇਂ ਅੱਡੀਆਂ ਹੁੰਦੀਆਂ, ਉਹ ਵੀ ਫਟ ਜਾਂਦੀਆਂ ਏ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਸਾਰੇ ਮੇਰੀਆਂ ਭੈਣਾਂ ਵੀਰਾਂ ਨੂੰ ਪ੍ਰੋਬਲਮ ਆਉਂਦੀ ਜ਼ਰੂਰ ਹੈ ਤੇ ਉਹਦੇ ਵਾਸਤੇ ਨਾ ਆਪਾਂ ਤੁਹਾਨੂੰ ਦੱਸੂਗੇ ਵੀ ਆਪਣੀ ਸਕਿਨ ਦਾ ਆਪਾਂ ਨੇ ਨਾ ਕਿੰਨਾ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਦੇਖੋ ਜੀ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਗਰਮ ਪਾਣੀ ਦੇ ਵਿੱਚ ਵੀ ਆਪਾਂ ਕੰਮ ਕਰਨਾ ਪੈਂਦਾ, ਠੰਡੇ ਪਾਣੀ ਦੇ ਵਿੱਚ ਕੰਮ ਕਰਨਾ ਪੈਂਦਾ ਤੇ ਉਹਦੇ ਨਾਲ ਨਾ ਆਪਣੇ ਹੱਥ ਪੈਰ ਆ ਜਿਹੜੇ ਉਹ ਫਟ ਜਾਂਦੇ ਆ। ਤੇ ਉਹਦੇ ਵਾਸਤੇ ਨਾ ਆਪਾਂ ਤੁਹਾਨੂੰ ਕਰੀਮ ਬਣਾ ਕੇ ਦੱਸਾਂਗੇ। ਕੋਈ ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਬਸ ਤਿੰਨ ਚੀਜ਼ਾਂ ਨਾਲ ਆਪਾਂ ਇਹੀ ਜਿਹੀ ਕਰੀਮ ਬਣਾਉਂਗੇ ਨਾ ਤੁਸੀਂ, ਸਾਰੀਆਂ ਸਰਦੀਆਂ ਨਾ ਤੁਹਾਡਾ ਨਾ ਸ਼ੀਸ਼ੇ ਵਾਂਗੂ ਫੇਸ ਚਮਕੂਗਾ ਤੇ ਹੱਥ ਪੈਰ ਵੀ ਤੁਹਾਡੇ ਐਨ ਇੱਕਦਮ ਮੁਲਾਇਮ ਰਹਿਣਗੇ। ਚਲੋ ਜੀ, ਹੁਣ ਆਪਾਂ ਉਹਦੇ ਵਾਸਤੇ ਦੱਸਦੇ ਹਾਂ ਆਪਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈ। ਇਹ ਹੈਗਾ ਇਹ ਨਾਰੀਅਲ ਦਾ ਤੇਲ ਹੈ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਨਾ ਦੇਖੋ, ਇਸ ਤਰੀਕੇ ਨਾਲ ਨਾ ਇਹ ਨਾ ਜੰਮ ਜਾਂਦਾ ਹੈ। ਦੇਖੋ, ਪੂਰਾ ਐਨ ਜੰਮਿਆ ਪਿਆ ਏ। ਤੇ ਇੱਧਰ ਆਪਾਂ ਨੇ ਇੱਕ ਲੱਤੀ ਆ ਗਲੈਸਲੀਨ, ਇਹ ਚਾਹੇ ਤੁਸੀਂ ਨਾ ਛੋਟੀ ਸੀਸੀ, ਬੜੀ ਸੀਸੀ ਲੈ ਸਕਦੇ ਆ। ਇੱਧਰ ਆਪਾਂ ਨੇ ਆਪਣੇ ਕੋਲ ਹੈਗਾ ਇਹ ਗੁਲਾਬ ਜਲ ਹੈ। ਇਹ ਵੀ ਇਹ ਨਾ ਸਕਿਨ ਵਾਸਤੇ ਬਹੁਤ ਜ਼ਿਆਦਾ। ਨਾਰੀਅਲ ਨਾ ਇਸ ਤਰ੍ਹਾਂ ਜੰਮ ਜਾਂਦਾ ਹੈ। ਤੁਸੀਂ ਐਂ ਨਹੀਂ ਕਰਨਾ ਹੈਗਾ ਵੀ ਇਹਨੂੰ ਨਾ ਗੈਸ ਤੇ ਰੱਖ ਕੇ ਗਰਮ ਕਰਨਾ, ਬਿਲਕੁਲ ਵੀ ਗੈਸ ਤੇ ਰੱਖ ਕੇ ਗਰਮ ਨਹੀਂ ਕਰਨਾ ਹੈਗਾ। ਤੁਸੀਂ ਨਾ ਇੱਕ ਕਟੋਰੇ ਦੇ ਵਿੱਚ ਨਾ ਪਾਣੀ ਲੈ ਲੈਣਾ ਹੈ, ਪਾਣੀ ਗਰਮ ਹੋਣਾ ਚਾਹੀਦਾ। ਉਹਦੇ ਵਿੱਚ ਨਾ ਤੁਸੀਂ ਨਾ ਇਸ ਤਰੀਕੇ ਨਾਲ ਨਾ ਡੱਬੀ ਰੱਖ ਦੇਣੀ ਆ ਤੇ 2-3 ਮਿੰਟ ਤੱਕ ਨਾ ਇਹਨੇ ਨਾ ਚੰਗੀ ਤਰ੍ਹਾਂ ਪਿਘਲ ਕੇ ਨਾ ਤਿਆਰ ਹੋ ਜਾਣਾ ਹੈ। ਦੇਖੋ ਜੀ, ਮੈਂ ਕਿਆ ਕਰਿਆ ਨਾ, ਪਹਿਲਾਂ ਹੀ ਮੈਂ ਗਰਮ ਪਾਣੀ ਦੇ ਵਿੱਚ ਰੱਖ ਕੇ ਨਾ ਗਰਮ ਕਰ ਲਿਆ ਸੀ। ਦੇਖੋ, ਇਹ ਹੈਗੇ ਨੇ ਆਪਣੇ ਕੋਲ ਹੈਗੇ ਨੇ 2 ਚਮਚੇ ਨੇ ਇਹ ਨਾਰੀਅਲ ਦੇ ਤੇਲ ਦੇ। ਤੇ ਇਹਦੇ ਵਿੱਚ ਆਪਾਂ ਨਾ ਪਾਵਾਂਗੇ, ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਗਲੈਸਲੀਨ ਦਾ। ਜੇ 2 ਚਮਚੇ ਆਪਣੇ ਕੋਲ ਨਾਰੀਅਲ ਦੇ ਤੇਲ ਦੇ ਨਾ, ਤੇ ਇੱਕ ਚਮਚਾ ਤੁਸੀਂ ਭਰ ਕੇ ਪਾਉਣਾ ਗਲੈਸਲੀਨ ਦਾ। ਤੇ ਇੱਕ ਚਮਚਾ ਹੀ ਪਾਉਣਾ ਹੈ ਤੁਸੀਂ ਗੁਲਾਬ ਜਲ ਦਾ। ਐਨ ਚੰਗੀ ਤਰ੍ਹਾਂ ਭਰ ਲਓ। ਤੇ ਹੁਣ ਤੁਸੀਂ ਕੀ ਕਰਨਾ, ਇਹਨੂੰ ਨਾ ਚੰਗੀ ਤਰ੍ਹਾਂ ਨਾ ਐਨ ਚਮਚੇ ਨਾਲ ਮਿਕਸ ਕਰ ਲੈਣਾ ਹੈ। ਦੇਖੋ ਜੀ, ਬਹੁਤ ਵਧੀਆ ਨਾ ਇਹ ਕਰੀਮ ਬਣ ਕੇ ਹੋ ਜਾਂਦੀ ਤਿਆਰ। ਤੁਸੀਂ ਇਹਨੂੰ ਨਾ ਕੱਚ ਦੀ ਡੱਬੀ ਦੇ ਵਿੱਚ ਪਾ ਕੇ ਨਾ ਇਸ ਤਰੀਕੇ ਨਾਲ ਸਟੋਰ ਕਰਕੇ ਵੀ ਰੱਖ ਸਕਦੇ ਆ। ਸਰਦੀਆਂ ਸਰਦੀਆਂ ਨਾ ਤੁਹਾਨੂੰ ਬਹੁਤ ਜ਼ਿਆਦਾ ਨਾ ਮੌਜ ਰਹੂਗੀ। ਤੇ ਸਵੇਰੇ ਸ਼ਾਮ ਨਾ ਤੁਸੀਂ ਇਸ ਤਰ੍ਹਾਂ ਇਸ ਤਰੀਕੇ ਨਾਲ ਬਣਾਈ ਹੋਊਗੀ ਕਰੀਮ, ਕੋਈ ਗਰਮ ਕਰਨ ਦੀ ਲੋੜ ਨਹੀਂ ਹੈਗੀ, ਕੁਛ ਕਰਨ ਦੀ ਲੋੜ ਨਹੀਂ ਹੈਗੀ। ਜੇ ਜੰਮ ਵੀ ਜਾਂਦੀ ਨਾ, ਤੁਸੀਂ ਧੁੱਪਾਂ ਦੇ ਵਿੱਚ ਰੱਖ ਸਕਦੇ ਆ। ਫੇਰ ਨਾ ਤੁਸੀਂ ਨਾ ਸਵੇਰੇ ਸ਼ਾਮ ਜਦੋਂ ਵੀ ਤੁਸੀਂ ਲਾਉਣੀ ਆ ਨਾ, ਹੱਥ ਪੈਰ ਚੰਗੀ ਤਰ੍ਹਾਂ ਵਾਸ਼ ਕਰਕੇ ਨਾ ਤੇ ਆਪਣੇ ਨਾ ਇਸ ਤਰ੍ਹਾਂ ਨਾ ਪੋਲੇ ਪੋਲੇ ਇਸ ਤਰ੍ਹਾਂ ਨਾ ਮਸਾਜ ਕਰ ਸਕਦੇ ਹੱਥਾਂ ਦੀ, ਤੇ ਆਪਣੀ ਨਾ ਜਿਹੜੀ ਇਹ ਚਮੜੀ ਆ ਨਾ ਤੇ ਐਨ ਪੂਰੀ ਮੁਲਾਇਮ ਹੋ ਜੂਗੀ। ਜਿਵੇਂ ਖੁਸ਼ਕ ਜਿਹੀ ਹੋ ਜਾਂਦੀ ਹੈ ਨਾ, ਫਿਰ ਉਹ ਦੇਖਣ ਦੇ ਵਿੱਚ ਵੀ ਨਹੀਂ ਹੱਥ ਪੈਰ ਸੋਹਣੇ ਲੱਗਦੇ ਹੈਗੇ। ਦੇਖੋ, ਕਿੰਨੀ ਜ਼ਿਆਦਾ ਖੁਸ਼ਕੀ ਹੋਈ ਵੀ ਨਾ, ਜਿਵੇਂ ਆਪਾਂ ਇਹਦੇ ਉੱਪਰ ਲਾਉਂਦੇ ਆ ਨਾ, ਇਸ ਤਰ੍ਹਾਂ ਮਸਾਜ ਕਰਦੇ ਆ, ਦੇਖੋ ਸਕਿਨ ਦੇ ਵਿੱਚ ਇਹਦੇ ਉੱਪਰ ਲਾਏ ਆ ਨਾ ਇਸ ਤਰ੍ਹਾਂ, ਦੇਖੋ ਸਕਿਨ ਇੰਨੀ ਖੁਸ਼ਕ ਹੋਈ ਵੀ ਨਾ, ਡਲ ਹੋਈ ਵੀ ਆ।
ਤੇ ਆਪਾਂ ਨੇ ਹੱਥ ਨਾ
ਦੇਖੋ ਐਨ ਵਿੱਚ ਸਾਰੀ ਉਹ ਕਰੀਮ ਵਿੱਚ ਰਚ ਗਈ ਹੈ ਤੇ ਹੱਥ ਨਾ ਆਪਣੇ ਐਨ ਬਹੁਤ ਵਧੀਆ ਨਾ ਨਰਮ ਨਰਮ ਹੋ ਜਾਣ।
ਵੀ
ਸਵੇਰੇ ਲਾ ਕੇ ਅਸੀਂ ਫਿਰ ਲਾਉਣੀ ਨਹੀਂ ਹੈਗੀ ਇਹਨੂੰ। ਤੁਸੀਂ ਨਾ ਇੱਕ ਦਿਹਾੜੀ ਦੇ ਵਿੱਚ ਨਾ 3 ਵਾਰੀ ਲਾ ਸਕਦੇ ਆ। ਰਾਤ ਨੂੰ ਨਾਈਟ ਵੇਲੇ ਵੀ ਪਹਿਲਾਂ ਹੱਥਾਂ ਪੈਰਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ। ਵਾਸ਼ ਕਰਨ ਤੇ ਬਾਅਦ ਨਾ ਇਹਨੂੰ ਚੰਗੀ ਤਰ੍ਹਾਂ ਨਾ ਆਪਣੇ ਹੱਥ ਪੈਰਾਂ ਤੇ ਲਾਓ ਤੇ ਆਪਣੀ ਚਮੜੀ ਦੀ ਨਾ ਦੇਖਭਾਲ ਆਪਾਂ ਨੂੰ ਨਾ ਬਹੁਤ ਜ਼ਿਆਦਾ ਕਰਨੀ ਜ਼ਰੂਰੀ ਹੈ। ਦੇਖੋ ਜੀ, ਜਦੋਂ ਹੱਥ ਪੈਰ ਫੜ ਜਾਂਦੇ ਨਾ, ਫਿਰ ਨਾ ਇਸ ਤਰ੍ਹਾਂ ਨਾ ਤੇੜਾਂ ਜਿਹੀਆਂ ਫੜ ਜਾਂਦੀਆਂ, ਫਿਰ ਉਹ ਦੇਖਣ ਵਿੱਚ ਵੀ ਨਾ ਵਧੀਆ ਨਹੀਂ ਲੱਗਦੇ ਹੈਗੇ ਹੱਥ ਪੈਰ। ਤੇ ਆਪਣੀ ਸਕਿਨ ਦੀ ਤਾਂ ਆਪਾਂ ਨੂੰ ਨਾ ਕੇਅਰ ਜ਼ਰੂਰ ਕਰਨੀ ਚਾਹੀਦੀ ਆ। ਚਲੋ ਕੰਮਕਾਰ ਤਾਂ ਹੁਣ ਸਾਰੀਆਂ ਮੇਰੀਆਂ ਭੈਣਾਂ ਕਰਦੀਆਂ ਨੇ ਤੇ ਕੰਮਕਾਰ ਵੀ ਕਰਨਾ ਵੀ ਜ਼ਰੂਰੀ ਆ, ਤੇ ਬਾਅਦ ਵਿੱਚ ਤੇ ਨਾ ਕੰਮ ਕੁਮ ਨਿਬੇੜ ਕੇ ਆਪਣੀ ਸਕਿਨ ਦੀ ਕੇਅਰ ਜ਼ਰੂਰ ਕਰਿਆ ਕਰੋ। ਉਹ ਵੀ ਦੇਖੋ ਸਰਦੀਆਂ ਦੇ ਦਿਨਾਂ ਦੇ ਵਿੱਚ। ਦੇਖੋ ਜੀ, ਮੈਂ ਤਾਂ ਨਾ ਬਣਾ ਕੇ ਇਸ ਤਰੀਕੇ ਨਾਲ ਡੱਬੀ ਭਰ ਲੈਂਦੀ ਹਾਂ, ਜਦੋਂ ਖਤਮ ਹੋ ਜਾਂਦੀ ਹੈ ਨਾ ਫੇਰ ਆਪਾਂ ਦੁਬਾਰੇ ਬਣਾ ਕੇ ਫੇਰ ਰੱਖ ਲੈਂਦੇ। ਬਹੁਤ ਜ਼ਿਆਦਾ ਮੌਜ ਆ। ਮੈਂ ਤਾਂ ਆਪਣੀ ਸਕਿਨ ਦੀ ਨਾ ਬਹੁਤ ਜ਼ਿਆਦਾ ਕੇਅਰ ਕਰਦੀ ਜ਼ਿਆਦਾ ਨਾ ਹੱਥ ਨਰਮ ਹੋ ਗਏ ਨੇ।
ਇੰਨੇ
ਕੋਈ ਇੰਨਾ ਬਾਹਲਾ ਖਰਚਾ ਨਹੀਂ ਆਉਂਦਾ ਹੈਗਾ, ਸਸਤੇ ਦੇ ਵਿੱਚ ਹੀ ਆਪਣੀ ਕਰੀਮ ਤਿਆਰ ਹੋ ਜਾਂਦੀ ਹੈ। ਹੋਰ ਤੁਹਾਨੂੰ ਕੋਈ ਕਰੀਮ ਲਾਉਣ ਦੀ ਲੋੜ ਨਹੀਂ ਹੈਗੀ। ਬਸ ਇਸ ਤਰੀਕੇ ਨਾਲ ਨਾ ਤੁਸੀਂ ਕਰੀਮ ਬਣਾ ਕੇ ਨਾ ਆਪਣੀ ਸਕਿਨ ਤੇ ਲਾ ਸਕਦੇ ਹੋ ਤੇ ਸਕਿਨ ਤਾਂ ਨਾ ਇੰਨੀ ਸੋਹਣੀ ਹੋ ਜਾਂਦੀ ਨਰਮ ਨਰਮ। ਦੇਖੋ ਕਿੰਨਾ ਸੋਹਣਾ ਹੱਥ ਲੱਗਣ ਲੱਗਿਆ ਮੇਰਾ। ਦੇਖੋ ਜੀ, ਜਿਹੜੀ ਇਹ ਗਲੈਸਲੀਨ ਹੁੰਦੀ ਹੈ ਨਾ, ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਹੀ ਵਰਤੀ ਜਾਂਦੀ ਹੈ। ਜੇ ਆਪਾਂ ਇਹਨੂੰ ਗਰਮੀ ਦੇ ਦਿਨਾਂ ਦੇ ਵਿੱਚ ਵਰਤੂਗੇ ਨਾ, ਇਹ ਚਿਪ ਚਿਪੀ ਜੀ ਹੁੰਦੀ ਹੈ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਇਹ ਵਰਤਣ ਵਾਸਤੇ ਬਣੀ ਹੋਈ ਹੈ ਤੇ ਇਹਨੂੰ ਤੁਸੀਂ ਗਰਮੀਆਂ ਦੇ ਵਿੱਚ ਤਾਂ ਨਾ ਫਿਰ ਬਿਲਕੁਲ ਨਹੀਂ ਵਰਤ ਸਕਦੇ ਹੈਗੇ। ਚਲੋ ਜੀ, ਇਹ ਆਪਾਂ ਨੇ ਹੁਣ ਕਰੀਮ ਬਣਾ ਲਈ ਹੈ, ਕਰੀਮ ਬਣਾ ਕੇ ਰੱਖ ਦਿੱਤੀ ਹੈ। ਦੇਖੋ ਨਾਲ ਦੀ ਨਾਲ ਨਾ ਜੰਮਣੀ ਵੀ ਸ਼ੁਰੂ ਹੋ ਗਈ ਹੈ। ਜਦੋਂ ਕੱਲ੍ਹ ਨੂੰ ਆਪਾਂ ਲਾਵਾਂਗੇ ਨਾ, ਫਿਰ ਇਹਨੂੰ ਨਾ ਧੁੱਪਾਂ ਦੇ ਵਿੱਚ ਰੱਖ ਦੂੰਗੇ, ਫਿਰ ਇਹਨੇ ਐ ਚੰਗੀ ਤਰ੍ਹਾਂ ਪਿਘਲ ਕੇ ਹੋ ਜਾਣਾ ਤਿਆਰ। ਥੈਲੇ ਧੋਣ ਤੇ ਆਪਾਂ ਨੇ ਕਣਕ ਦੇ ਵਿੱਚ ਨਾ ਰੇਹ ਪਾ ਦਿੱਤਾ ਏ ਤੇ ਪਾਣੀ ਵੀ ਕਣਕ ਨੂੰ ਨਾਲ ਦੀ ਨਾਲ ਲੱਗ ਰਿਹਾ ਏ। ਤੇ ਸਭ ਤੋਂ ਪਹਿਲਾਂ ਕਹਿੰਦੇ ਵੀ ਥੈਲਿਆਂ ਦਾ ਕੰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਮੋਟਰ ਚੱਲਦੀ ਆ ਵੀ ਸਾਰੇ ਥੈਲੇ ਧੋ ਕੇ ਨਾ ਸੁੱਕਣੇ ਪਾ ਦਿੰਦੇ ਆ। ਦੇਖੋ ਜੀ, ਹਵਾ ਚੱਲਦੀ ਆ ਨਾ, ਫਿਰ ਇੱਧਰ ਉੱਧਰ ਥੈਲੇ ਗਿਰ ਜਾਂਦੇ ਆ। ਇਸ ਕਰਕੇ ਨਾ ਥੈਲਿਆਂ ਨੂੰ ਨਾ ਸਾਂਭ ਕੇ ਹੀ ਰੱਖਣਾ ਚਾਹੀਦਾ। ਕਈ ਵਾਰ ਪੱਲੀ ਬਣਾਉਣੀ ਪੈ ਜਾਂਦੀ ਆ ਤੇ ਉਹਦੇ ਕਰਕੇ ਨਾ ਹੁਣ ਸਾਰੇ ਥੈਲੇ ਨਾ ਮੋਟਰ ਤੇ ਲੈ ਕੇ ਚੱਲਦੇ ਆ। ਉੱਥੇ ਨਾ ਖੁੱਲੇ ਪਾਣੀ ਦੇ ਵਿੱਚ ਨਾ ਥੈਲੇ ਬਹੁਤ ਵਧੀਆ ਧੋਤੇ ਜਾਂਦੇ ਆ। ਤੇ ਇੱਧਰ ਛੋਟੂ ਲੱਗਿਆ ਹੋਇਆ ਹੁਣ ਤਹਿ ਮਾਰਨ, ਕਹਿੰਦਾ ਪੰਡ ਬੰਨ ਕੇ ਨਾ, ਕਹਿੰਦਾ ਬੀਬੀ ਜੀ, ਕਹਿੰਦਾ ਮੋਟਰ ਤੇ ਹੀ ਲੈ ਚੱਲਦੇ ਆ। ਉਧਰ ਮੈਂ ਕਹਿੰਦੀ ਆ ਹਾਕਾਂ ਮਾਰਦੇ ਆ, ਕਹਿੰਦੇ ਪਾਰਸਲ ਵਾਲਾ ਭਾਈ ਆ ਗਿਆ, ਉਹਨੂੰ ਲੈ ਲਓ, ਫੜ ਲਓ ਪਾਰਸਲ।
ਕਿੰਨੇ ਦਾ?
358।
ਹੋ ਗਿਆ।
ਆਊਗਾ ਆਊਗਾ ਇਹ।
ਹਾਂ ਹਾਂ, ਆਊਗਾ।
ਠੀਕ।
ਆਉਂਦਾ ਇਹ ਕਹਿੰਦਾ। ਪਿੰਡ ਚ ਲੱਗਿਆ ਹੈ।
ਹਾਂਜੀ।
ਉਹਨਾਂ ਦੇ ਲੱਖੇ ਹੋਣੀ, ਪਾਲੀ ਹੋ ਗਿਆ, ਪਾਲੀ ਦਾ ਹੁਣ ਬਿਮਾਰ ਰਹਿੰਦਾ ਵਿਚਾਰਾ।
ਹਾਂ, ਸਿੰਪੀ ਦੇ ਉਹ
ਉਹ ਛਿੰਬੀ ਆਉਣੀ ਜਿਹੜੇ ਮੋਟਰ ਤੇ ਰਹਿੰਦੇ ਆ।
ਹਾਂ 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 ਹਾਂ, ਉਹ ਹਾਂ ਹਾਂ, ਉਹ ਮੋਟਰ ਤੇ ਚਲੇ ਗਏ।
ਨਾਲੇ ਘਰ ਆ ਪਾਲੀ ਕੇ ਸਾਡਾ। ਪਾਲੀ ਦਾ ਜਿਹੜਾ ਘਰ ਆ, ਉਹਦੇ ਸਾਹਮਣੇ ਪੀ ਜਾਂਦੀ ਖੱਬੇ ਨੂੰ ਪਹਿਲੇ ਹੀ ਘਰ ਸਾਡਾ। ਉਹ ਘਮਾਰ ਵਾਲੇ ਕਾਕੂ ਦਾ ਮੁੰਡਾ ਇੱਥੇ ਖੱਬੇ ਹੱਥ ਦਾ।
ਅੱਛਾ ਅੱਛਾ, ਪਿੰਡ ਚ ਹੈਗਾ ਬਾਹਰ ਖੇਤ?
ਜਿਹੜਾ ਹੁਣ ਪਾਲੀ ਦਾ ਘਰ ਆ, ਬੱਬੂ ਦਾ ਘਰ ਆ ਇੱਥੇ ਝੱਬੇ ਦਾ ਅੰਕਲ ਕਾ, ਉਹਦੇ ਸਾਹਮਣੇ ਹੀ ਪੀ ਜਾਂਦੀ ਆ।
ਆਹੋ ਆਹੋ, ਬੱਬੂ ਆਹੋ ਆਹੋ ਆਹੋ। ਅੱਗੇ ਨਾ ਚਵਾਰਾ ਹੁੰਦਾ ਸੀ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਜਦ ਅਸੀਂ ਉੱਥੇ ਜਾਂਦੇ ਹੁੰਦੇ ਸੀ।
ਅੱਛਾ। ਉਹੀ ਆ ਨਾਲ ਹੀ ਆ ਸਾਹਮਣੇ ਤਾਂ ਸਾਡੇ ਬੱਬੂ ਦਾ ਡੰਗਰ ਵਾਲਾ ਜੀ ਪੀ ਪੀ ਅੱਛਾ ਜੀ, ਕੋਈ ਨੀ, ਮਾਰ ਜਿਓ ਗੇੜਾ, ਆ ਜਿਓ ਕੋਈ ਉੱਧਰ ਨਾਲੇ ਘਰ ਆ ਸਾਨੂੰ।
ਹਾਂ ਹਾਂ, ਅਸੀਂ ਜਾਂਦੇ ਰਹਿੰਦੇ ਹਾਂ ਬੱਬੂ ਉਹਨਾਂ ਦਾ। ਹਾਂ ਹਾਂ ਹਾਂ, ਜ਼ਰੂਰ ਜ਼ਰੂਰ।
ਕੀ ਨਾਮ ਕੀ ਹੈ ਤੁਹਾਡਾ ਵੀਰ ਜੀ?
ਅੱਛਾ ਅੱਛਾ, ਠੀਕ।
ਕਾਕੂ ਦਾ ਪੁੱਛ ਲੈ, ਮੇਰਾ ਨਾਮ ਤਾਂ ਬਹਾਦਰ ਹੈ ਜੀ, ਕਾਕੂ ਮੇਰਾ ਜੀ।
ਆਹੋ ਯਾਰ, ਨਾਮ ਲੈਂਦੇ ਹੁੰਦੇ ਨੇ। ਹਾਂ ਠੀਕ ਹੈ ਜੀ।
ਹਾਂ, ਨਾਲ ਹੀ ਘਰ ਆ ਸਾਡਾ।
ਕੋਈ ਨਾ, ਜ਼ਰੂਰ ਆਵਾਂਗੇ। ਪਹੁੰਚ ਗਿਆ ਏ ਤੇ ਆਪਾਂ ਤੁਹਾਨੂੰ ਦੱਸਦੇ ਆ ਆਪਾਂ ਨੇ ਕੀ ਚੀਜ਼ ਮੰਗਾਈ ਆ। ਤੇ ਹੁਣੇ ਹੁਣੇ ਨਾ ਪਾਰਸਲ ਦੇ ਕੇ ਗਏ ਨੇ ਵੀਰ ਜੀ ਹੋਣੀ, ਤੇ ਆਪਾਂ ਹੁਣ ਖੋਲਦੇ ਆ। ਇਹ ਸਪੈਸ਼ਲ ਆਪਾਂ ਨੇ ਨਾ ਆਪਣੀ ਮੰਮੀ ਜੀ ਉਹਨਾਂ ਵਾਸਤੇ ਮੰਗਵਾਇਆ ਪਾਰਸਲ। ਉਹ ਲਿਆਉਣਾ ਤਾਂ ਚਾਕੂ ਲਿਆਉਣਾ ਤਾਂ।
ਚਲੋ, ਹੱਥਾਂ ਨਾਲੇ ਖੋਲ ਲਓ।
ਆਹ ਲੱਗੀ ਤਾਂ ਹੋਈ ਹੈ ਇੱਕ ਟੇਪ ਜੀ। ਵਾਸਤੇ ਪਾਰਸਲ ਮੰਗਾਇਆ ਆਪਾਂ ਨੇ। ਤੇ ਇਹ ਨਾ ਪਹਿਲਾਂ ਆਪਣੇ ਪੈਰਾਂ ਨੂੰ ਐ ਚੰਗੀ ਤਰ੍ਹਾਂ ਵਾਸ਼ ਕਰਨਾ, ਫਿਰ ਟਾਵਲ ਦੇ ਨਾਲ ਨਾ ਪੈਰਾਂ ਨੂੰ ਐ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਫਿਰ ਪੈਰਾਂ ਦੇ ਹੇਠਾਂ ਨਾ ਇਸ ਤਰੀਕੇ ਨਾਲ ਲਾਉਣਾ, ਸਾਰੀ ਰਾਤ ਲਾ ਕੇ ਰੱਖਣਾ। ਫਿਰ ਉੱਪਰ ਜੀ ਨਾ ਤੁਸੀਂ ਜਰਾਬ ਪਾ ਕੇ ਰੱਖਣੀ ਹੈ। ਚਲੋ ਜੀ, ਆਪਾਂ ਇਹਨੂੰ ਨਾ ਹੁਣ ਖੋਲ ਕੇ ਦੇਖਦੇ ਆਂ ਵਿੱਚੋਂ ਕੀ ਨਿਕਲਦਾ ਏ। ਇਹ ਤਾਂ ਕਾਫੀ ਹੈ।
ਕਾਫੀ ਦਿੱਤੇ ਉਹਨਾਂ ਨੇ।
ਇਹ ਹੈਗੇ ਨੇ ਇੱਕ ਲਿਫਾਫੀ ਦੇ ਵਿੱਚੋਂ ਚਾਰ ਨਿਕਲੇ ਨੇ। ਇਹ ਪਹਿਲਾਂ ਇਸ ਤਰ੍ਹਾਂ ਇਹਨੂੰ ਚੇੜ ਲੱਗਿਆ ਹੋਇਆ ਏ, ਜਦ ਹੇਠਾਂ ਪੈਰ ਦੇ ਇਸ ਤਰ੍ਹਾਂ ਲਾਉਣਾ ਨਾ, ਫਿਰ ਇਹ ਉੱਪਰ ਲਾਉਣਾ ਏ।
ਹੂੰ। ਹੂੰ।
ਇਹ ਸਾਰੀ ਰਾਤ ਲਾ ਕੇ ਰੱਖਣਾ ਏ।
ਹਾਂਜੀ।
ਵਿੱਚ ਦੇਖੀ ਅਦਰਕ ਪਾਇਆ ਹੋਇਆ ਏ, ਕੋਈ ਹੋਣਾ ਵਿੱਚ ਇਹਦੇ ਕੋਈ ਲੱਗੀ ਹੋਈ ਹੈ, ਇਸ ਤਰ੍ਹਾਂ ਚੇੜ ਜਿਹਾ ਲੱਗਿਆ ਹੋਇਆ। ਇਹ ਪਹਿਲਾਂ ਨਹੀਂ ਖੋਲਣਾ ਹੈਗਾ, ਜਦੋਂ ਆਪਾਂ ਨੇ ਪੈਰਾਂ ਤੇ ਲਾਉਣਾ ਨਾ ਜਦੇ ਹੀ ਖੋਲਣਾ ਏ। ਇਹ ਰਾਤ ਨੂੰ ਸਾਰੀ ਰਾਤ ਲਾ ਕੇ ਪੈਣਾ ਇਸ ਤਰ੍ਹਾਂ।
ਅੱਜ ਸ਼ਾਮ ਨੂੰ ਮੰਮੀ ਜੀ ਦੇ ਲਾ ਦਾਂਗੇ। ਇਹ ਹੁਣ ਸਾਰਾ ਸਮਾਨ ਆਪਾਂ ਵਿੱਚੇ ਪਾ ਦਈਏ। ਮੈਂ ਦੇਖਿਆ, ਮੈਂ ਕਿਹਾ ਵੀ ਪਤਾ ਤਾਂ ਲੱਗੇ ਵੀ ਇਹਦੇ ਵਿੱਚ ਹੈ ਕਿਹੜੀ ਚੀਜ਼ ਆ।
ਹਾਂਜੀ, ਖੋਲ ਕੇ ਦੇਖਣਾ ਜ਼ਰੂਰੀ ਆ।
ਕਾਂ ਜ਼ਰੂਰੀ ਤਾਂ ਹੈਗਾ ਏ।
ਹੂੰ।
ਜੇ ਤੁਸੀਂ ਵੀ ਮੰਗਵਾਉਣਾ ਨਾ, ਮੈਂ ਤੁਹਾਨੂੰ ਦੱਸ ਦਿੰਨੀ ਆ, ਇਹਦਾ ਨਾਮ ਹੈਗਾ ਗ੍ਰੀਨ ਡੀਟੌਕਸ ਫੁੱਟ ਪੈਚ। ਪਾ ਕੇ ਰੱਖ ਦਿੰਨੇ ਆ। ਜੇ ਤੁਸੀਂ ਵੀ ਮੰਗਵਾਉਣਾ ਹੋਊਗਾ ਨਾ ਆਨਲਾਈਨ, ਤੁਹਾਡੇ ਘਰ ਪਹੁੰਚ ਜੂਗਾ। ਇਹ ਬਹੁਤ ਵਧੀਆ ਹੈਗੀ ਆ ਚੀਜ਼। ਬਸ ਇਸ ਤਰ੍ਹਾਂ ਹੀ ਪੰਡ ਜੀ ਬੰਨ ਕੇ ਸਿਰ ਪਰ ਰੱਖ ਲੈ।
ਉਹ ਬਾਹਲਾ ਹੁਣ ਅੱਧੀਆਂ ਬਾਹਾਂ ਦਾ ਕਾਹਨੂੰ ਪਾਉਣਾ, ਇਹੀ ਪਾ ਲਓ।
ਡਾਈ ਵਾਲੇ ਨੇ ਤਾਂ ਮਾਂ
ਹੈਂ?
ਡਾਈ ਵਾਲੇ ਨੇ ਤਾਂ ਮਾਂ ਜੂਰੀਏ ਨੂੰ ਥੋੜਾ ਜਿਹਾ ਉਹ ਕਰ ਦਿਓ।
ਉਹ
ਇੱਕ ਵਾਰੀ ਪਾਣੀ ਭਰ ਲਓ, ਇਹਨੂੰ ਪੁੱਠਾ ਕਰ ਦਿਓ।
ਹਾਂ,
ਪਾਣੀ ਭਰ ਕੇ ਤੇ ਮਾੜਾ ਜਿਹਾ ਹਿਲਾ ਕੇ ਪੁੱਠਾ ਕਰ ਦਿਓ।
ਮੈਂ ਇੱਕ ਵਾਰ ਪਾਣੀ ਭਰ ਕੇ ਆਇਆ, ਪੁੱਠਾ ਜਿਹਾ ਕਰ ਦਿਆ ਕਰ।
ਆ ਜਰਾ ਉੱਪਰ ਮਾਰੀ। ਮੇਰੇ ਸਵੇਰੇ ਗਿੱਲਾ ਹੋ ਗਿਆ।
ਉਹ ਇਹਦਾ ਯੂਰੀਆ ਜਾ ਰਹੀ ਆ, ਪਾਣੀ 'ਚ ਘੁਲ ਜਾਂਦਾ। ਇਹ ਕੀ ਗੱਲ ਆ।
ਸਾਰੇ ਖੇਤਾਂ ਨੂੰ ਜਾ ਕੇ ਲੱਗ ਜੂ ਯੂਰੀਆ ਡਾਈ।
ਉਹ ਆਇਆ ਜੇ ਸਾਫ ਹੋਣਗੇ ਜਾਂ ਮਰਜੀ ਆਟਾ ਉਟਾ ਪਿਹਾ ਲਾ।
ਹਾਂ।
ਠੀਕ ਨੀ? ਸਾਫ ਦਾ ਫਾਇਦਾ ਹੀ, ਇੱਕ ਵਾਰ ਤਾਂ ਧੋਣੇ ਹੀ ਪੈਣੇ।
ਇਹਦੇ ਵਿੱਚ ਥੱਲੇ।
ਬੋਤਲ ਲਿਆਓ। ਬੋਤਲ ਲਿਆਓ, ਬੋਤਲ ਦਓ ਹੁਣ ਪਹਿਲਾਂ।
ਕਹਿੰਦਾ ਥੈਲੇ ਧੋਤੇ ਗਾ, ਹੁਣ ਬੋਤਲ ਪਿਲਾਓ।
ਹਾਂ, ਆਹ ਬੋਤਲ ਨਾਲ ਇਹਦਾ ਕੀ ਬਣਨਾ? ਇਹਨੂੰ ਡੱਬਾ ਭਰ ਕੇ ਦੇ ਦੋ ਆਹੀ ਆਲੂ ਚੋਂ ਪਾਣੀ ਦਾ, ਸਾਰੀ ਦਿਹਾੜੀ ਪੀ ਜਾਊਗਾ।
ਮੈਂ ਕਹਿੰਦਾ ਬੋਤਲ ਪੀ ਕੇ ਹੀ ਲਾਉਣਾ ਸੀ ਤੈਨੂੰ।
ਉਹੀ ਤਾਂ ਹੈ।
ਹੈਂ?
ਇਹ ਤਾਂ ਆਲੂ ਦੇ ਵਿੱਚੇ ਵੜ ਕੇ ਧੋ ਦੂਗਾ ਥੈਲੇ।
ਸਾਰਾ ਹੀ ਗਿੱਲਾ ਹੋ ਗਿਆ, ਠੰਡ ਲੱਗ।
ਇਹਨੂੰ ਆ ਦੇ ਦੋ ਡੱਬਾ ਭਰ ਕੇ, ਗਿਫਟ ਹੈ ਸਹੀ।
ਇਹਦਾ ਗਿੱਲਾ ਹੋ ਗਿਆ, ਠੰਡ ਲੱਗਦੀ ਆ ਕਹਿੰਦਾ।
ਨਹੀਂ, ਮੈਂ ਤੁਹਾਨੂੰ ਕਹੀ ਜਾਨੀ ਵੀ ਡੱਬਾ ਭਰ ਕੇ ਦੇ ਦੋ, ਸ਼ਾਮ ਤੱਕ ਪਾਣੀ ਪੀ ਜਾਊਗਾ, ਪਿਓਰ ਠੰਡਾ ਪਾਣੀ ਹੈ।
ਪਾਣੀ ਥੋੜੀ ਇਹਦਾ ਕੌੜਾ ਪਾਣੀ ਪੀਂਦਾ।
ਆ ਪਾਣੀ ਤਾਂ ਬਥੇਰੇ ਫਾਇਦੇ ਆ, ਮੈਂ ਤਾਂ 15 ਦਿਨ ਦਾ ਪਾਣੀ ਬੋਤਲ 'ਚ ਭਰ ਕੇ ਰੱਖਦਾ ਪੀਣ ਨੂੰ, ਵੀ ਉਹਦਾ ਫਿਲਟਰ ਬਣਿਆ ਰਹੇ।
ਆਹੀ ਪਾਣੀ ਪੀਆ ਕਰ, ਫਰੈਸ਼ ਪਾਣੀ, ਸਿਹਤ ਵੀ ਠੀਕ ਰਹੂਗੀ।
ਉਹ ਤਾਂ ਠੀਕ ਰਹਿੰਦਾ ਬੋਤਲ ਵਾਲਾ।
ਉਹ ਕਈ ਔਲੂ 'ਚ ਡੁੱਬ ਜਾਂਦੇ ਨੇ।
ਡੁੱਬ ਜਾਂਦੇ ਨੇ।
ਆਹੋ, ਹੁਣ ਬਹੁਤੀ ਖਾਧੀ ਪੀਤੀ ਚ ਫਿਰ ਵਿੱਚ ਥੈਲਿਆਂ ਦੇ ਵਿੱਚ ਡੁੱਬ ਜਾਏਗਾ ਨਾਲੇ।
ਫਿਰ ਤਾਰੀਆਂ ਲਾਉਂਦਾ ਫਿਰੂਗਾ, ਜਾ ਕੇ ਪਾਈਪਾਂ 'ਚ ਕੱਢਣਾ ਪਊਗਾ। ਚਲੋ ਜੀ, ਇਹ ਤਾਂ ਆਪਾਂ ਹਾਸੀ ਮਜ਼ਾਕ ਸਾਰਾ ਦਿਹਾੜੀ ਇਸ ਤਰ੍ਹਾਂ ਚੱਲੀ ਜਾਂਦਾ ਛੋਟੂ ਨਾਲ। ਇਹ ਤਾਂ ਮਖੌਲ ਕਰਦਾ ਹੁੰਦਾ ਵੀ ਥੈਲੇ ਧੋਤੇ ਮੈਂ। ਚਲੋ ਜੀ, ਹੁਣ ਪਾਵਰ ਦੇਖੋ ਫੇਰ ਭੱਜ ਗਈ। ਥੋੜੀ ਦੇਰ ਤੱਕ ਪਾਵਰ ਫੇਰ ਆ ਜਾਂਦੀ ਜਦ ਸਾਡੇ ਥੈਲੇ ਵਧੀਆ ਐਨ ਖੁੱਲੇ ਪਾਣੀ ਦੇ ਵਿੱਚ ਧੋਤੇ ਗਏ ਨੇ।
ਛੱਡ ਦਿੰਦੇ ਆ ਇਹਨਾਂ ਤੇ।
ਇਹਨਾਂ ਤੋਂ ਛੱਡ ਦੋ, ਇਹਨਾਂ ਤੇ ਜਾਣਾ ਤਾਂ ਤੇ ਜਾ ਪਰ ਮੇਰਾ ਹੱਥ ਨਹੀਂ ਜਾਂਦਾ ਇਹ ਤੇ।
ਹਾਂ, ਇਹਦਾ ਹਵਾ ਹਵਾ ਲੱਗ ਗਈ, ਸੁੱਕ ਜਾਣਾ ਅੰਦਰੇ ਸਾਫ।
ਹੁਣ ਪਾਈ ਤਾਂ ਜਾਣਾ, ਹੁਣ ਕੀ ਬੋਲਾਂ। ਇੱਧਰ ਕਰੰਟ ਵੀ ਹੋਊਗਾ।
ਉਹ ਇੱਧਰ ਨੂੰ ਕਾ, ਇੱਧਰ ਹੀ ਪਾ ਦੇ, ਇੱਧਰ ਨਾ ਪਾ।
ਔਰ ਇੱਧਰ ਕਰੰਟ
ਆਏ ਤੇ ਪਾ ਦੇ।
ਆਏ ਤਾਂ ਹੀ ਪਾ ਦੇਣਾ, ਬਹੁਤ ਹੈ।
ਆਹ ਦੂਈ ਤੇ ਪਾ ਦੇ ਇੱਧਰ।
ਆਏ ਤੇ ਉੱਪਰਲੀ ਤੇ ਵੀ ਪਾ ਦੋ।
ਕੀ ਹੁਣ ਚੜੂਗੀ ਜਹਾਜ਼, ਇਹਦੇ ਆਰਡਰ ਨਾਲ ਹੀ ਆਉਣਾ ਉਹਨੇ।
ਇਧਰ ਤਾਂ ਦੇਖੋ, ਇਧਰ ਇਧਰ ਗਿੱਲਾ ਹੋ ਗਿਆ, ਠੰਡ ਲੱਗਦੀ ਆ।
ਬੰਦੇ ਕੰਮ ਲਾਏ ਹੋਏ ਨੇ ਸੋਸ਼ਲ ਮੀਡੀਆ ਵਾਲੇ। ਹਾਂ,
ਸਾਰੇ ਕੰਮ ਛੱਡ ਕੇ ਮੋਬਾਈਲਾਂ ਨੂੰ ਚਿੰਬੜੇ ਪਏ ਆ ਸੋਸ਼ਲ ਮੀਡੀਆ ਵਾਲੇ।
ਅੱਧੀ ਦੁਨੀਆ ਦਾ ਮੋਬਾਈਲਾਂ ਤੇ ਲੱਗੀ ਹੋਈ ਆ।
ਉਹੀ ਤਾਂ ਹੈ, ਬਾਕੀ ਕਿੱਥੇ ਪੈਣੇ।
ਹਾਂ,
ਰਾਤ ਕਹਿੰਦਾ ਮੈਂ 1:30 ਵਜੇ ਤੱਕ ਮੋਬਾਈਲ ਚਲਾਇਆ, ਕਹਿੰਦਾ ਸਵੇਰੇ ਮੈਨੂੰ ਮੱਝਾਂ ਦਾ ਨਹੀਂ, ਕਹਿੰਦਾ ਪਤਾ ਨਹੀਂ ਲੱਗਿਆ ਕਹਿੰਦਾ ਮੈਨੂੰ।
ਜਾਂ 1:30 ਵਜੇ ਤੇ ਮੋਬਾਈਲ ਚੱਲੂ, ਫਿਰ ਦਿਨ ਚ ਦੱਸ ਕੀ ਕਰੂਗਾ ਅਗਲਾ।
ਕਹਿੰਦਾ ਜਦ ਮੈਂ ਸੁਣਿਆ ਵੀ ਖੜਕਾ ਜਿਹਾ ਹੁੰਦਾ, ਜਦ ਮੈਂ ਉੱਠਿਆ ਕਹਿੰਦਾ 7 ਵਜੇ ਹੋਏ।
ਹਾਂ,
ਹਾਂ,
ਮੈਂ ਕਿਹਾ ਰਾਤ ਨੂੰ ਫੋਨ ਘੱਟ ਚਲਾ ਲਿਆ ਕਰ। ਫੋਨਾਂ ਨੇ ਤਾਂ ਨਾ ਕੰਮ ਵੀ ਉਹ ਕਰੇ ਪਏ ਆ, ਘਟਾਏ ਪਏ ਆ।
ਰੋਟੀ ਮਿਲੇ ਨਾ ਮਿਲੇ, ਫੋਨ ਜ਼ਰੂਰੀ ਆ।
1:30 ਵਜੇ ਤੱਕ ਕਿਹੜਾ ਬੰਦਾ ਫੋਨ ਚਲਾਉਂਦਾ, ਦੱਸ ਭਲਾ ਮੈਨੂੰ।
ਕੋਈ ਅੱਗੇ ਤਾਂ 12-1 ਵਜੇ ਤੱਕ ਪੜ੍ਹਦੇ ਹੁੰਦੇ ਸੀ, ਆ ਹੁਣ ਮੋਬਾਈਲਾਂ ਦੇ ਲੱਗੇ ਰਹਿੰਦੇ ਨੇ।
ਚਲੋ ਇਹ ਤਾਂ ਕਰਦੇ ਆ।
ਆ YouTube, Facebook ਹੋਈ, ਇਹੀ ਇਹਦੇ ਤੇ ਇਹੀ ਨੀ ਟਿਕਣ ਦਿੰਦੀ।
ਉਹਨੇ ਤਾਂ ਜਦ ਪੈਸੇ ਲਾਏ ਹੋਏ ਤਾਂ ਖਤਮ ਕਰਨਾ ਹੀ ਹੈ ਨੈਟ ਤਾਂ ਨੈਟ ਤੋਂ ਆਏ।
ਇਹਨੂੰ ਨੀਂਦ ਦਾ ਨਹੀਂ ਹੈਗਾ, ਇਹਨੂੰ ਤਾਂ ਨੈਟ ਦਾ ਹੈ ਵੀ ਨੈਟ ਖਤਮ ਕਰ ਦਵਾਂ।
ਕਰ ਇੱਧਰ ਨੂੰ। ਇੱਧਰ ਆ ਜਾ ਮੇਰੇ ਵੱਲ, ਮੇਰੇ ਵੱਲ ਪਾਸੇ।
ਕਰ ਦੇਣਾ ਆ ਸਾਰਾ ਜੀ ਕਰਕੇ।
ਪੀਲੇ, ਗੁਲਾਬੀ, ਹਰੇ ਥੈਲੇ ਆ। ਐਤਕੀ ਚਿੱਟਾ ਥੈਲਾ ਨਹੀਂ ਕੋਈ ਆਇਆ ਹੈਗਾ। ਇਹਦਾ ਸਾਰਿਆਂ ਦਾ ਨਾ ਇੱਕ ਬਹੁਤ ਬੜਾ ਪੱਲੜ ਬਣਾਓ। ਕਣਕ ਸੁੱਕਣੀ ਪਾਉਣ ਨੂੰ ਬਹੁਤ ਔਖਾ ਹੋਇਆ ਪਿਆ। ਜਿਵੇਂ ਹੇਠਾਂ ਵਿਛਾ ਕੇ ਨਾ ਖੁੱਲੀ ਕਣਕ ਸਿੱਟ ਦੇਵੇ, ਬਹੁਤ ਵਧੀਆ ਕਣਕ ਸੁੱਕੇ।
ਉਹ ਹਰੀ ਦਾ ਇੱਕੋ ਹੀ ਕਲਰ ਬਣਾ ਦੇਣਾ।
ਪਤਾ ਕੀ ਗੱਲ ਆ, ਉੱਥੇ ਦੇ ਆਇਓ, ਟੇਲਰ ਨੂੰ ਦੇ ਆਇਓ, ਆਪੇ ਬੜਾ ਸਾਰਾ ਪੱਲੜ ਬਣਾ ਦੂਗਾ। ਸਮਾਓ ਆਇਆ, ਕਣਕ ਸੁੱਕਦੀ ਉਹ ਨਹੀਂ ਹੈਗੀ ਮੰਜਿਆਂ ਪਰ। ਕਿੰਨੇ ਸੋਹਣੇ ਲੱਗਦੇ ਤਾਰਾਂ ਪਰ ਥੈਲੇ ਟੰਗੇ ਹੋਏ।
ਵੀ ਕਰਦਾ ਦਿਖਦਾ ਉਹ।
ਬਹੁਤ ਵਧੀਆ ਥੈਲੇ ਦਿਖਦੇ ਆ। ਇੱਧਰ ਵੀ ਸੁੱਕਣੇ ਪਾਏ ਪਏ ਆ।
ਹਜੇ ਤਾਂ ਇੱਕ ਰਿਓ ਹੀ ਪਾਇਆ, ਦੋ ਰਿਓ ਹਜੇ ਰਹਿੰਦੇ ਨੇ ਤਾਂ ਥੈਲੇ।
ਫੇਰ ਤਾਂ ਇਹ ਤੋਂ ਵੀ ਵੱਧ ਹੋ ਜਾਣੇ ਆ, ਵਿੱਚੇ ਕਣਕ ਵਾਲੇ ਹੋ ਗਏ, ਵਿੱਚੇ ਆਲੂ ਵਾਲੇ ਖੇਤਾਂ 'ਚ ਰੇਹ ਪਾਉਣਾ ਏ।
ਇੰਨੇ ਥੈਲੇ ਹੋਰ ਹੋ ਜਾਣੇ ਨੇ। ਉਹ ਵੀ ਹੋ ਜਾਣੇ।
ਚਲੋ।